ਓਏ ਹਾਂ ਬਲਜੀਤ, ਕਿਵੇਂ ਆ?
ਹਾਂ ਕੁਲਵੰਤ, ਮੈਂ ਠੀਕ ਹਾਂ, ਤੂੰ ਦੱਸ।
ਓ ਯਾਰ, ਤੇਰਾ ਮੋਟਰਸਾਈਕਲ ਘਰੇ ਆ? ਉਹ ਮੈਂ ਨਾ ਭੈਣ ਨੂੰ ਦਵਾਈ ਦਵਾ ਕੇ ਲਿਆਉਣੀ ਸੀ, ਉਹਨੂੰ ਬੁਖਾਰ ਜਿਹਾ ਹੋ ਗਿਆ।
ਓ ਯਾਰ, ਮੇਰਾ ਮੋਟਰਸਾਈਕਲ ਦਾ ਕੇਬਲ ਲੈ ਕੇ ਗਿਆ ਵਾ ਯਾਰ।
ਅੱਛਾ।
ਯਾਰ, ਮੇਰਾ ਅੱਜ ਜਨਮ ਦਿਨ ਆ, ਤੂੰ ਆਉਣਾ ਨਹੀਂ?
ਉਹ ਨਹੀਂ ਯਾਰ, ਮੈਥੋਂ ਆਇਆ ਨਹੀਂ ਜਾਣਾਗਾ, ਮੈਂ ਤਾਂ ਦਵਾਈ ਦਵਾਉਣ ਚੱਲਿਆ ਸੀ।
ਓਏ ਦਵਾਈ ਤਾਂ ਕੱਲ ਵੀ ਆਜੂ, ਜਨਮ ਦਿਨ ਤਾਂ ਅੱਜ ਹੀ ਆ। ਓਏ ਆ ਜਾ, ਪੈਗ ਪੁੱਗ ਲਾਉਨੇ ਆ, ਦਾਰੂ ਵੀ ਤੇਰੇ ਪਸੰਦ ਦੀ ਮੰਗਾਈ ਆ।
ਚੱਲ ਠੀਕ ਆ।
ਚੱਲ ਠੀਕ ਆ ਫਿਰ, ਆ ਜਾ।
ਨਿੱਕੀ।
ਹਾਂਜੀ ਵੀਰੇ।
ਆਪਾਂ ਨਾ ਤੇਰੀ ਦਵਾਈ ਕੱਲ ਨੂੰ ਲੈਣ ਚੱਲਦੇ ਆ, ਮੈਨੂੰ ਹੁਣ ਆਫਿਸ ਜਾਣਾ ਪੈਣਾ, ਬੌਸ ਨੇ ਕੋਈ ਜ਼ਰੂਰੀ ਕੰਮ ਲਈ ਬੁਲਾਇਆ, ਕਹਿੰਦਾ ਕੋਈ ਸਾਈਨ ਸੂਨ ਕਰਨੇ ਆ।
ਪਰ ਵੀਰੇ, ਅੱਜ ਤਾਂ ਐਤਵਾਰ ਆ।
ਉਹ ਪਤਾ ਨਹੀਂ ਬੌਸ ਨੇ ਕਾਹਤੋਂ ਬੁਲਾਇਆ, ਕਹਿੰਦਾ ਵੀ ਕੋਈ ਕੰਮ ਆ ਜ਼ਰੂਰੀ, ਆ ਜਾਓ ਛੇਤੀ।
ਤੇ ਵੀਰੇ, ਦਵਾਈ?
ਦਵਾਈ ਆਪਾਂ ਕੱਲ ਨੂੰ ਲੈ ਲਾਂਗੇ, ਹੁਣ ਕੋਈ ਘਰੇ ਛੋਟੀ ਮੋਟੀ ਦਵਾਈ ਪਈ ਹੋਣੀ ਆ, ਉਹ ਲੈ ਲਾ, ਫਿਰ ਆਪਾਂ ਆਰਾਮ ਨਾਲ ਕੱਲ ਨੂੰ ਤੇਰੀ ਦਵਾਈ ਲੈ ਆਵਾਂਗੇ।
ਠੀਕ ਆ ਵੀਰੇ।
ਹਾਂ ਠੀਕ ਆ।
ਵੀਰੇ।
ਹਾਂ ਨਿੱਕੀ।
ਵੀਰੇ, ਅੱਜ ਨਾ ਰੱਖੜੀ ਆ, ਤੁਸੀਂ ਘਰੇ ਜਲਦੀ ਆ ਜਿਓ।
ਚੱਲ ਠੀਕ ਆ।
ਵੀਰੇ, ਆਉਣ ਲੱਗੇ ਸਬਜ਼ੀ ਵੀ ਲੈ ਆਇਓ।
ਕਿਹੜੀ ਸਬਜ਼ੀ ਲੈ ਕੇ ਆਉਣੀ ਆ?
ਆਲੂ ਗੋਭੀ ਲੈ ਆਇਓ।
ਚੱਲ ਠੀਕ ਆ, ਲਿਆ ਕੋਈ ਝੋਲਾ ਝੋਲਾ ਦੇ।
ਆਲੂ ਵੀਰੇ।
ਚੱਲ ਠੀਕ ਆ।
ਜਾਦੂ, ਆਹ ਰੱਖੜੀਆਂ ਦਾ ਡੱਬਾ ਨਾ ਰਮਨ ਦੀਦੀ ਘਰੇ ਫੜਾਇਆ, ਉਹਨਾਂ ਨੂੰ ਕਹਿਣਾ ਜਿਹੜੀਆਂ ਜਿਹੜੀਆਂ ਰੱਖੜੀਆਂ ਪਸੰਦ ਹੋਈਆਂ ਉਹ ਰੱਖ ਲਿਓ, ਬਾਕੀ ਵਾਪਸ ਕਰ ਦਿਓ।
ਦੀਦੀ, ਦੀਦੀ।
ਹਾਂ ਜਾਦੂ।
ਦੀਦੀ, ਆ ਤੰਨੇ ਬਾਈ ਨੇ ਰੱਖੜੀਆਂ ਭੇਜੀਆਂ, ਰੱਖ ਲੋ।
ਠੀਕ ਆ ਜਾਦੂ, ਜਿਹੜੀਆਂ ਮੈਨੂੰ ਵਧੀਆ ਲੱਗੀਆਂ ਮੈਂ ਰੱਖ ਲੂੰਗੀ ਤੇ ਪੈਸੇ ਮੈਂ ਆਪੇ ਦੁਕਾਨ ਤੇ ਦੇ ਆਉਂਗੀ। ਵੀਰੇ, ਤੁਸੀਂ ਆ ਗਏ?
ਹਾਂ, ਆ ਗਿਆ।
ਵੀਰੇ, ਤੁਸੀਂ ਦਾਰੂ ਪੀਤੀ ਆ?
ਹਾਂ ਪੀਤੀ ਆ, ਫਿਰ ਹੈ ਫਿਰ?
ਵੀਰੇ, ਮੈਂ ਰੱਖੜੀ ਬੰਨਣੀ ਸੀ।
ਰੱਖੜੀ ਬੰਨਣੀ ਸੀ ਤੂੰ, ਬਸ।
ਵੀਰੇ, ਵੀਰੇ ਉੱਠੋ। ਵੀਰੇ, ਉੱਠ ਕੇ ਮੂੰਹ ਧੋ ਲਓ, ਮੈਂ ਰੱਖੜੀ ਬੰਨ੍ਹ ਦਿੰਨੀ ਆ ਤੁਹਾਡੇ। ਉੱਠੋ ਵੀਰੇ।
ਸੌਰੀ ਨਿੱਕੀ, ਰਾਤ ਮੈਂ ਦਾਰੂ ਪੀ ਕੇ ਆਇਆ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ।
ਕੋਈ ਗੱਲ ਨਹੀਂ ਵੀਰੇ, ਤੁਸੀਂ ਉੱਠ ਕੇ ਮੂੰਹ ਹੱਥ ਧੋ ਲਓ ਤੇ ਮੈਂ ਰੱਖੜੀ ਲੈ ਕੇ ਆਉਣੀ ਆ।
ਠੀਕ ਆ।
ਨਿੱਕੀ, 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 ਉੱਠ ਨਿੱਕੀ। ਨਿੱਕੀ, ਕੀ ਹੋ ਗਿਆ ਤੈਨੂੰ? ਮੈਨੂੰ ਸਹੁੰ ਲੱਗੇ ਤੇਰੀ ਨਿੱਕੀ, ਅੱਗੇ ਤੋਂ ਬਾਅਦ ਮੈਂ ਕੋਈ ਨਸ਼ਾ ਨਹੀਂ ਕਰਦਾ। ਨਿੱਕੀ ਦੇਖ, ਦੇਖ, ਤੂੰ ਆਖਿਆ ਸੀ ਨਾ ਟਾਈਮ ਨਾਲ ਆ ਜੀਂ। ਨਿੱਕੀ, ਨਿੱਕੀ, ਤੂੰ ਆਖਿਆ ਸੀ ਨਾ ਟਾਈਮ ਨਾਲ ਆ ਜੀਂ। ਵੀਰੇ, ਮੈਂ ਤੇਰੇ ਰੱਖੜੀ ਬੰਨੂੰਗੀ। ਨਿੱਕੀ, ਉੱਠ ਕੇ ਰੱਖੜੀ ਬੰਨ੍ਹ ਲਾ। ਆਏ ਓਏ, ਕੀ ਹੋ ਗਿਆ ਤੈਨੂੰ ਨਿੱਕੀ? ਉੱਠ ਖੜ੍ਹ, ਗੱਲਾਂ ਕਰ ਲਾ। ਨਿੱਕੀ। ਨਿੱਕੀ, ਨਿੱਕੀ, ਮੈਨੂੰ ਮਾਫ਼ ਕਰ ਦੇ ਨਿੱਕੀ। ਅੱਗੇ ਤੋਂ ਬਾਅਦ ਮੈਂ ਕਦੇ ਦਾਰੂ ਨਹੀਂ ਪੀਂਦਾ ਨਿੱਕੀ। ਨਿੱਕੀ, ਨਿੱਕੀ।
ਹਾਂਜੀ ਵੀਰੇ।
ਤੂੰ ਠੀਕ ਆ ਨਿੱਕੀ?
ਹਾਂਜੀ, ਮੈਂ ਤਾਂ ਠੀਕ ਹਾਂ। ਕੀ ਹੋਇਆ?
ਕੁਛ ਨਹੀਂ।
ਤੁਸੀਂ ਉੱਠ ਖੜੋ, ਮੈਂ ਤੁਹਾਡੇ ਵਾਸਤੇ ਰੱਖੜੀ ਲੈ ਕੇ ਆਉਂਦੀ ਹਾਂ।
ਠੀਕ ਆ। ਸ਼ੁਕਰ ਆ ਦਾਤਿਆ, ਸੁਪਨਾ ਹੀ ਸੀ। ਲੈ ਭੈਣੇ, ਬੰਨ੍ਹ ਰੱਖੜੀ। ਆਹ ਲੈ ਭੈਣੇ ਪੈਸੇ।
ਨਹੀਂ ਵੀਰੇ, ਮੈਨੂੰ ਪੈਸੇ ਨਹੀਂ ਚਾਹੀਦੇ।
ਹੋਰ ਕੀ ਚਾਹੀਦਾ ਤੈਨੂੰ?
ਵੀਰੇ, ਜਿਹੜਾ ਕੁਛ ਮੈਂ ਮੰਗੂੰਗੀ, ਉਹ ਤੁਸੀਂ ਮੈਨੂੰ ਦਿਓਗੇ?
ਤੂੰ ਹੁਕਮ ਤਾਂ ਕਰ ਭੈਣੇ।
ਵੀਰੇ, ਤੁਸੀਂ ਨਸ਼ੇ ਛੱਡ ਦਿਓ।
ਠੀਕ ਆ ਭੈਣੇ, ਮੈਨੂੰ ਤੇਰੇ ਸਿਰ ਦੀ ਸਹੁੰ ਲੱਗੇ, ਅੱਜ ਤੋਂ ਬਾਅਦ ਮੈਂ ਕਦੇ ਨਸ਼ੇ ਨੂੰ ਹੱਥ ਨਹੀਂ ਲਾਉਂਦਾ। ਆ ਲੈ, ਆ ਪੈਸੇ ਵੀ ਰੱਖ ਲੈ। ਠੀਕ ਆ।